ਅਮਰ ਹੋਣ ਵਾਸਤੇ ਕਿੰਨਾ ਔਖਾ ਸਾਧਨ ਸੀਗਾ। ਜਾਣੀ ਪਾਰਵਤੀ ਕਹਿੰਦੀ ਮੈਂ ਅਮਰ ਹੋਣਾ ਤੇ ਮੈਨੂੰ ਅਮਰ katha ਸੁਣਾਓ। ਤੇ ਇਹੋ ਜਿਹੀ ਸੀ ਸ਼ਿਵ ਜੀ ਅਮਰ katha ਸੁਣਾਉਣ ਲੱਗਾ, ਪਾਰਵਤੀ ਨੂੰ ਨੀਂਦ ਆ ਗਈ। ਤਕਰੀਬਨ ਪਤਾ ਹੀ ਹੈ ਆਪਾਂ ਨੂੰ ਸਾਰਿਆਂ ਨੂੰ। ਤੋਤਾ ਹੰਗਾਰਾ ਭਰਦਾ ਭਰਦਾ ਰਿਹਾ ਤੇ ਤੋਤਾ ਅਮਰ ਹੋ ਗਿਆ। ਤੇ ਸ਼ਿਵ ਜੀ ਨੂੰ ਇਹ ਗੱਲ ਭੁੱਲ ਗਈ ਵੀ ਤੋਤਾ ਅਮਰ ਹੋ ਗਿਆ, ਅਮਰ katha ਸੁਣ ਲਈ ਤੇ ਅਮਰ ਹੋਏ ਤੋਤੇ ਦੇ ਮਗਰ ਤਰਸੂਲ ਲੈ ਕੇ ਭੱਜ ਲਿਆ। ਤੋਤਾ ਅਮਰ ਹੋ ਗਿਆ, ਤੋਤੇ ਮਗਰ ਭੱਜ ਲਿਆ। ਤੇ ਚਲੋ ਗੁਰਮੁਖੋ, ਉਹ ਕੈਸਾ ਇਤਿਹਾਸ ਸੀਗਾ। ਅੱਜ ਕਲਗੀਆਂ ਵਾਲੇ ਪਾਤਸ਼ਾਹ ਨੇ ਅਮਰ ਹੋਣ ਵਾਸਤੇ ਕਿੰਨਾ ਸੌਖਾ ਸਾਧਨ ਬਣਾਤਾ, ਕਿੰਨਾ ਸੌਖਾ ਸਾਧਨ, ਕਿੰਨਾ ਕੁ ਸੌਖਾ ਵੀ ਸਿੱਖਾ ਕਲਗੀਧਰ ਪਾਤਸ਼ਾਹ ਦੀ ਮਰਜ਼ਾਦਾ ਵਿੱਚ ਆ ਜਾ, ਦਾੜ੍ਹੀ ਕੇਸ ਰੱਖ ਲਾ, ਅੰਮ੍ਰਿਤ ਛਕ ਲਾ, ਸਵੇਰੇ ਸਵਾ ਘੰਟਾ ਸ਼ਾਮ ਨੂੰ ਸਵਾ ਘੰਟਾ nitnem ਕਰ ਤੇ ਧਰਮ ਦੀ ਕਿਰਤ ਕਰ, ਧਰਮ ਦੀ ਕਿਰਤ ਤੇ ਗਰੀਬ ਤੇ ਮਜ਼ਦੂਰ ਤੇ ਦਇਆ ਕਰ, ਪਸ਼ੂ ਪੰਛੀਆਂ ਤੇ ਦਇਆ ਕਰ। ਆਹ ਮਾਸ ਸ਼ਰਾਬ ਤੋਂ ਗੁਰੂ ਜੀ ਨੇ ਤਾਂ ਹੀ ਵਰਜਿਆ ਨਾ, ਆਪ ਦੀ ਜੀਭ ਦੇ ਸਵਾਦ ਲਈ ਬੰਦਾ ਜੀਵਾਂ ਨੂੰ ਵੱਢ ਵੱਢ ਖਾਂਦਾ, ਮਾਰ ਮਾਰ ਖਾਂਦਾ, ਆਪਦੀ ਜੀਭ ਦੇ ਸਵਾਦ ਲਈ। ਉਹ ਜੀਵਾਂ ਉੱਤੇ ਤਰਸ ਨਹੀਂ ਕਰਦਾ। ਜਾਨ ਉਹਨੂੰ ਹੀ ਪਿਆਰੀ ਹੈ ਜਿੰਨੀ ਆਪਾਂ ਨੂੰ ਪਿਆਰੀ ਹੈ। ਜੇ ਕਹੀਏ ਜਾਂ ਕੁੱਕੜ ਜਾਂ ਮੁਰਗੇ ਵਿੱਚ ਜਾਂ ਬੱਕਰੇ ਵਿੱਚ ਜਾਨ ਨਹੀਂ ਹੈ, ਹਾਥੀ ਵਿੱਚ, ਕੀੜੀ ਵਿੱਚ, ਸਭ ਵਿੱਚ ਜਾਨ ਹੈ। ਜਾਨ ਸਭ ਨੂੰ ਓਨੀ ਪਿਆਰੀ ਹੈ। ਤੁਸੀਂ ਕੁੱਤਾ ਦੇਖ ਲਓ, ਸੜਕ ਦੇ ਉੱਤੇ ਭੱਜਿਆ ਹੁੰਦਾ, ਉਹ ਜੋ ਪਤਾ ਲੱਗਦਾ ਵੀ ਗੱਡੀ ਆ ਗਈ, ਉੱਤੇ ਆ ਗਈ, ਆਪਦੀ ਜਾਨ ਬਚਾਉਣ ਲਈ ਭੱਜਦਾ ਹੈ। ਜਾਨ ਪਿਆਰੀ ਹੈ ਨਾ, ਪਰ ਉਹ ਜਾਨ ਪਿਆਰੀ ਹੈ, ਪਰ ਫਿਰ ਵੀ ਬੰਦਾ ਉਹਨੂੰ ਵੱਢ ਵੱਢ ਖਾਂਦਾ ਹੈ। ਕਿਹੋ ਜਿਹੇ ਹਾਲਾਤ ਬਣ ਗਏ, ਕਹਿੰਦੇ ਕੁੱਤੇ ਹੀ ਵੱਢ ਵੱਢ ਲੋਕ ਖਾਈ ਜਾਂਦੇ ਤੇ ਖਵਾਉਣ ਵਾਲੇ ਖਵਾਈ ਜਾਂਦੇ, ਸੂਰਾਂ ਦਾ ਮਾਸ ਖਾਈ ਜਾਂਦੇ ਬੰਦੇ। ਕਿਹੋ ਜਿਹਾ ਕਿੰਨਾ ਸੋਹਣਾ ਪਦਾਰਥ ਹੈ ਬਨਾਸੀ ਬਨਸਪਤੀ ਦੇ ਵਿੱਚ ਰੱਬ ਨੇ ਇਹ ਰਸ ਭਰਿਆ।
ਆ ਫਲ ਫੁੱਲ ਕਿੰਨੇ ਫਲ ਲੱਗਦੇ ਆ, ਫੁੱਲ ਲੱਗਦੇ ਆ, ਕਿੰਨਾ ਰਸ ਮਿੱਠਾ ਹੈ। ਕੁਦਰਤ ਨੇ ਸਾਨੂੰ ਦੇਣ ਵਾਸਤੇ, ਛਕਣ ਵਾਸਤੇ ਕਿੰਨੇ ਪਦਾਰਥ ਪੈਦਾ ਕੀਤੇ ਆ। ਦੁੱਧ ਪੀਤਾ ਹੈ, ਦੁੱਧ ਦੇ ਵਿੱਚੋਂ ਕਿੰਨੇ ਪਦਾਰਥ ਪੈਦਾ ਹੁੰਦੇ ਆ। ਬੰਦਾ ਆਰਾਮ ਨਾਲ ਆਨੰਦ ਦੇ ਨਾਲ ਖਾਵੇ, ਨਾਲੇ ਨਾ ਕੋਈ ਬਿਮਾਰੀ ਲੱਗੇ, ਨਾ ਕੋਈ ਰੋਗ ਲੱਗੇ। ਦੁੱਧ ਤੋਂ ਜਿਹੜੇ ਇਹ ਪਦਾਰਥ ਪੈਦਾ ਹੁੰਦੇ ਆ ਉਹ ਅੰਮ੍ਰਿਤ ਵਾਂਗੂ ਹੀ ਹੈ। ਅੰਮ੍ਰਿਤ ਖਾਵੇ ਤੇ ਗੁਰਮੁਖੋ ਦਇਆ ਕਰੇ, ਜਾਣੀ ਮੇਰਾ ਕਹਿਣ ਤੋਂ ਭਾਵ ਪੰਛੀਆਂ ਤੇ, ਜੀਵਾਂ ਤੇ, ਗਰੀਬ ਤੇ ਦਇਆ ਕਰੇ, ਆਪ ਤੋਂ ਛੋਟੇ ਤੇ ਨੀਵੇਂ ਤੇ ਦਇਆ ਕਰੇ। ਜਿਹਦੇ ਤੇ ਜਿਹਦੇ ਵਿੱਚ ਦਇਆ ਆ ਜੇ ਨਾ, ਰੱਬ ਉਹਦੇ ਤੇ ਖੁਸ਼ ਹੋ ਜਾਂਦਾ ਹੈ। ਜਿਹਦੇ ਕੋਲੇ ਦਇਆ ਆ ਗਈ, ਰੱਬ ਉਹਦੇ ਉੱਤੇ ਖੁਸ਼ ਹੋ ਜਾਂਦਾ ਹੈ। ਜਿਹਦੇ ਕੋਲੇ ਦਇਆ ਨਾ ਹੋਵੇ, ਜਿਹਦੇ ਕੋਲੇ ਧਰਮ ਨਾ ਹੋਵੇ, ਵੇਖਣ ਨੂੰ ਭਲਾ ਉਹ ਗਾਤਰਾ ਵੀ ਉੱਤੋਂ ਨਹੀਂ ਪਾਇਆ ਹੋਵੇ, ਮਾਲਾ ਲੈ ਕੇ ਵੀ ਤੁਰਿਆ ਫਿਰਦਾ ਹੋਵੇ, ਤੇ ਗੁਰਮੁਖੋ ਦਇਆ ਤੇ ਧਰਮ ਨਾ ਹੋਵੇ, ਰੱਬ ਉਹਦੇ ਤੇ ਕਰੋਪ ਹੋ ਜਾਂਦਾ ਹੈ। ਇਸੇ ਕਰਕੇ ਪਾਤਸ਼ਾਹ ਨੇ ਐਸਾ ਨਿਰਮਲ ਨਿਆਰਾ ਪੰਥ ਚਲਾਇਆ। ਕੀ ਆਖਿਆ? ਸਿੱਖੋ ਅੰਮ੍ਰਿਤ ਛਕ ਲਓ, ਸਿੰਘ ਸਾਜੋ, ਦੁਨੀਆ ਤੇ ਤੁਹਾਨੂੰ ਮੈਂ ਵੱਖਰਾ ਹੀ ਕਿਤਾਬ ਖਿਤਾਬ ਦੇ ਕੇ ਜਾਂਦਾ ਵਾਂ। ਲੱਖਾਂ ਚੋਂ, ਹਜ਼ਾਰਾਂ ਚੋਂ, ਕਰੋੜਾਂ ਚੋਂ ਮੇਰਾ ਖਾਲਸਾ ਪਛਾਣਿਆ ਜਾਇਆ ਕਰੇਗਾ। ਸੋ ਅੱਜ ਭਾਵੇਂ ਕਲਯੁਗ ਦਾ ਰਾਜ ਹੈ, ਬਹੁਤ ਕਲਯੁਗ ਦਾ ਭੈੜਾ ਰਾਜ ਹੈ। ਕਲਯੁਗ ਦੇ ਵਿੱਚ ਬੰਦਾ ਰੱਬ ਨੂੰ ਭੁੱਲਦਾ ਜਾਂਦਾ ਹੈ। ਕਦੇ ਨਹੀਂ ਕਹਿੰਦਾ ਰੱਬਾ ਇੱਕ ਕਿਰਪਾ ਕਰ ਦੇ ਮੈਂ ਤੇਰਾ ਸਿੱਖ ਬਣ ਜਾਵਾਂ। ਕਦੇ ਕਹਿੰਦਾ ਬੰਦਾ ਪਾਤਸ਼ਾਹ ਮੈਨੂੰ ਆਪਦੀ ਸੇਵਾ ਬਖਸ਼ ਦਿਓ? ਕਦੇ ਕਹਿੰਦਾ ਬੰਦਾ? ਇਹ ਗੱਲ ਨਹੀਂ ਹੈ ਵੀ ਰੱਬ ਕੋਲੋਂ ਜਿਹੜਾ ਮੰਗੋਗੇ ਉਹ ਮਿਲ ਜੂਗਾ, ਮਿਲ ਜੂਗਾ। ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਸੇਵਾ ਜੋ ਵੀ ਕਰੋਗੇ ਉਹ ਮੁੜ ਤੁਹਾਡੀ ਝੋਲੀ 'ਚ ਹੀ ਪੈ ਜਾਣੀ ਹੈ। ਤਨ ਦੇ ਨਾਲ, ਸਰੀਰ ਦੇ ਨਾਲ ਸੇਵਾ ਕਰ ਲਓ। ਕੋਈ ਸਮਾਂ ਆ ਗਿਆ ਤੁਹਾਡੇ ਪੁੱਤ ਧੀ ਤੁਹਾਡੀ ਸੇਵਾ ਕਰਨਗੇ। ਮਾਇਆ ਕਰਕੇ ਕਰ ਲਓ, ਮਾਇਆ ਤੁਹਾਡੀ ਜਮ੍ਹਾਂ ਹੋ ਜੋ, ਇਸ ਜਨਮ 'ਚ ਵੀ ਮਿਲੂ, ਅਗਲੇ 'ਚ ਵੀ ਮਿਲੂ, ਤੁਹਾਡੇ ਪੁੱਤ ਪੋਤਿਆਂ ਨੂੰ ਵੀ ਮਿਲੂ ਮਾਇਆ ਦੀ ਸੇਵਾ। ਪਰ ਕਈ ਸੇਵਾ ਸਾਨੂੰ ਪਤਾ ਨਹੀਂ ਲੱਗਦਾ, ਦੇਣ ਲੈਣ ਦਾ ਚੱਕਰ ਵੀ ਬਣ ਜਾਂਦਾ ਹੈ, ਕਿਉਂਕਿ ਜਿਹਨੂੰ ਦੇਵਾਂਗੇ ਉਹ ਤੋਂ ਲਵਾਂਗੇ ਵੀ ਬਈ, ਦੇਣ ਲੈਣ ਦਾ ਚੱਕਰ। ਸੋ ਪਰ ਆਓ ਸਾਰੇ ਰਲ ਮਿਲ ਕੇ ਅੱਜ ਕਲਗੀਆਂ ਵਾਲੇ ਪਾਤਸ਼ਾਹ ਨੇ ਖਾਲਸੇ ਪੰਥ ਦੀ ਸਾਜਨਾ ਕੀਤੀ। ਇਹ ਕੋਈ ਥੋੜ੍ਹੀ ਜਿਹੀ ਗੱਲ ਨਹੀਂ ਸੀ ਵੀ ਅੱਜ ਕਲਗੀ ਵਾਲੇ ਪਾਤਸ਼ਾਹ ਨੇ ਸੰਗਤ ਸੱਦੀ ਤੇ ਇੱਕੋ ਦਮ ਨਹੀਂ, ਇਹ ਨਿਉ ਗੁਰੂ ਨਾਨਕ ਪਾਤਸ਼ਾਹ ਨੇ ਰੱਖੀ। ਇਹ ਜਿਹੜੀ ਖਾਲਸੇ ਪੰਥ ਨੂੰ ਸਾਜਣ ਦੀ ਨਿਉ ਆ ਨਾ, ਇਹ ਗੁਰੂ ਨਾਨਕ ਪਾਤਸ਼ਾਹ ਨੇ ਰੱਖੀ। ਜਿਸ ਦਿਨ ਪਹਿਲੀ ਉਦਾਸੀ ਤੇ ਗੁਰੂ ਨਾਨਕ ਪਾਤਸ਼ਾਹ ਘਰੋਂ ਤੁਰੇ ਆ ਨਾ, ਉਹਦੇ ਵੀ ਵਿਸਾਖੀ ਦਾ ਦਿਹਾੜਾ ਹੀ ਸੀਗਾ। ਆਖੋ ਪਿਆਰ ਨਾਲ ਸਤਨਾਮ।
ਸ੍ਰੀ ਵਾਹਿਗੁਰੂ।
ਜਿਸ ਦਿਨ ਪਹਿਲੇ ਦਿਨ ਗੁਰੂ ਨਾਨਕ ਪਾਤਸ਼ਾਹ ਨੇ ਉਦਾਸੀ ਧਾਰਨ ਕੀਤੀ ਹੈ, ਤੁਰੇ ਆ ਘਰੋਂ, ਜਾਣੀ ਇਹ ਨਿਉ ਰੱਖੀ ਹੈ, ਉਹ ਦਿਨ ਵੀ ਵਿਸਾਖੀ ਦਾ ਦਿਹਾੜਾ ਸੀਗਾ। ਵਿਸਾਖੀ ਦੇ ਦਿਹਾੜੇ ਤੇ ਗੁਰੂ ਨਾਨਕ ਪਾਤਸ਼ਾਹ ਤੁਰੇ ਤੇ ਦਸ ਪਾਤਸ਼ਾਹੀਆਂ ਦਾ ਸਮਾਂ ਲੰਘ ਗਿਆ। ਇਹ ਅੰਮ੍ਰਿਤ ਨੂੰ ਤਿਆਰ ਕਰਦੇ ਕਰਦੇ ਸਮਾਂ ਚੱਲਦਾ ਗਿਆ, ਚੱਲਦਾ ਗਿਆ। ਖੇਤ ਤਿਆਰ ਹੋਇਆ ਨਾ, ਖੇਤ ਤਿਆਰ ਹੋਇਆ ਤੇ ਸਮਾਂ ਆ ਗਿਆ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੇ ਵਿੱਚ ਵਾਸਾ ਹੈ, ਆਨੰਦਗੜ੍ਹ ਕਿਲ੍ਹੇ ਦੇ ਵਿੱਚ, ਆਨੰਦਗੜ੍ਹ ਕਿਲ੍ਹੇ ਦੇ ਵਿੱਚ। ਤੇ ਗੁਰਮੁਖੋ ਮਾਘ ਦਾ ਮਹੀਨਾ ਸੀਗਾ। ਇੱਕ ਦਿਨ ਸਹਿ ਸੁਭਾਈ ਕਲਗੀਆਂ ਵਾਲੇ ਪਾਤਸ਼ਾਹ ਸਿੱਖਾਂ ਨੂੰ ਬਿਠਾਇਆ ਤੇ ਬਚਨ ਕਰਨ ਲੱਗੇ। ਪਾਤਸ਼ਾਹ ਕਹਿੰਦੇ, ਸਿੱਖੋ ਅੱਜ ਸਾਰੇ ਸਾਡੀ ਗੱਲ ਸੁਣ ਲਓ, ਅਸੀਂ ਅੰਦਰ ਚੱਲੇ ਹਾਂ। ਜਿੰਨਾ ਟਾਈਮ ਅਸੀਂ ਅੰਦਰੋਂ ਆਪ ਕੁੰਡੀ ਨਾ ਨਾ ਖੋਲੀਏ ਤੇ ਓਨਾ ਟਾਈਮ ਕਿਸੇ ਨੇ ਸਾਡਾ ਦਰਵਾਜ਼ਾ ਨਹੀਂ ਖੜਕਾਉਣਾ, ਸਾਨੂੰ ਅੰਦਰੋਂ ਆਵਾਜ਼ ਹੀ ਨਹੀਂ ਮਾਰਨੀ। ਜਾਣੀ ਇਹ ਇੱਕ ਦਿਨ ਦੀ ਗੱਲ ਨਹੀਂ ਸੀ। ਪਹਿਲਾ ਵਿਉਂਤ ਅਕਾਲ ਪੁਰਖ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਜਿਆ ਹੀ ਤਾਂ ਵੀ ਜਾਓ ਆ ਸਿੱਖਾਂ ਨੂੰ ਸਿੱਖੀ ਦਾਨ ਬਖਸ਼ੋ, ਗੁਲਾਮਾਂ ਨੂੰ ਆਜ਼ਾਦ ਕਰੋ, ਗੁਲਾਮੀ ਦੂਰ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਆਉਂਦੇ ਧਰਤੀ ਤੇ, ਆਓ ਪੜ੍ਹ ਲੈਂਦੇ ਹਾਂ। ਹੋਣੀ ਨਹੀਂ ਸੀ ਦੂਰ ਗੁਲਾਮੀ, ਵਾਜਾਂ ਵਾਲੇ ਨਾ ਆਉਂਦੇ ਜਗ ਤੇ। ਹੋਣੀ ਨਹੀਂ ਸੀ ਦੂਰ ਗੁਲਾਮੀ, ਵਾਜਾਂ ਵਾਲੇ ਨਾ ਆਉਂਦੇ ਜਗ ਤੇ। ਹੋਣੀ ਨਹੀਂ ਸੀ ਦੂਰ ਗੁਲਾਮੀ, ਆਉਂਦੇ ਜਗ ਤੇ।
ਹੋਣੀ ਨੀ ਸੀ ਦੂਰ ਗੁਲਾਮੀ।
ਜੇ ਵਾਜਾਂ ਵਾਲੇ
ਨਾ ਆਉਂਦੇ ਜੱਗ ਤੇ, ਹੋਣੀ ਨੀ ਸੀ
ਦੂਰ ਗੁਲਾਮੀ।
ਵਾਜਾਂ ਵਾਲੇ ਨਾ ਆਉਂਦੇ ਜੱਗ ਤੇ, ਹੋਣੀ ਨੀ ਸੀ ਦੂਰ ਗੁਲਾਮੀ। ਵਾਜਾਂ ਵਾਲੇ ਜੇ ਆਉਂਦੇ ਨਾ ਜੱਗ ਤੇ, ਹੋਣੀ ਨੀ ਸੀ ਦੂਰ ਗੁਲਾਮੀ।
ਵਾਜਾਂ ਵਾਲੇ ਨਾ ਆਉਂਦੇ ਜੱਗ ਤੇ, ਹੋਣੀ ਨੀ ਸੀ ਦੂਰ ਗੁਲਾਮੀ। ਵਾਜਾਂ ਵਾਲੇ ਨਾ ਆਉਂਦੇ ਜੱਗ ਤੇ, ਹੋਣੀ ਨੀ ਸੀ ਦੂਰ ਗੁਲਾਮੀ।
ਵਾਜਾਂ ਵਾਲੇ ਨਾ ਆਉਂਦੇ ਜੱਗ ਤੇ, ਹੋਣੀ ਨੀ ਸੀ ਦੂਰ ਗੁਲਾਮੀ।
ਜੇ ਵਾਜਾਂ ਵਾਲੇ ਨਾ ਆਉਂਦੇ ਜੱਗ ਤੇ, ਹੋਣੀ ਨਹੀਂ ਸੀ ਦੂਰ ਗੁਲਾਮੀ।
ਵਾਜਾਂ ਵਾਲੇ ਨਾ ਆਉਂਦੇ ਜੱਗ ਤੇ, ਹੋਣੀ ਨੀ ਸੀ ਦੂਰ ਗੁਲਾਮੀ। ਵਾਜਾਂ ਵਾਲੇ ਨਾ ਆਉਂਦੇ ਜੱਗ ਤੇ, ਹੋਣੀ ਨੀ ਸੀ ਦੂਰ ਗੁਲਾਮੀ।
ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ।
ਹੋਣੀ ਨੀ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ।
ਹੋਣੀ ਨੀ ਸੀ ਦੂਰ ਗੁਲਾਮੀ, ਹੋਣੀ ਨੀ ਸੀ ਦੂਰ ਗੁਲਾਮੀ, ਹੋਣੀ ਨੀ ਸੀ ਦੂਰ ਗੁਲਾਮੀ, ਹੋਣੀ ਨੀ ਸੀ ਦੂਰ ਗੁਲਾਮੀ।
ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ।
ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ, ਹੋਣੀ ਨਹੀਂ ਸੀ ਦੂਰ ਗੁਲਾਮੀ।
ਹੋਣੀ ਨੀ ਸੀ ਦੂਰ ਗੁਲਾਮੀ, ਹੋਣੀ ਨੀ ਸੀ ਦੂਰ ਗੁਲਾਮੀ, ਹੋਣੀ ਨੀ ਸੀ ਦੂਰ ਦੂਰ ਗੁਲਾਮੀ।
ਸੰਗਤ ਵੀ ਜਪਿਆ ਕਰੋ। ਹੋਣੀ ਨੀ ਸੀ ਦੂਰ ਗੁਲਾਮੀ, ਜੱਗ ਤੇ ਨਾ ਆਉਂਦੇ ਵਾਜਾਂ ਵਾਲੇ। ਹੋਣੀ ਨੀ ਸੀ ਦੂਰ ਗੁਲਾਮੀ, ਜੱਗ ਤੇ ਨਾ ਆਉਂਦੇ ਵਾਜਾਂ ਵਾਲੇ,
ਹੋਣੀ ਨਹੀਂ ਸੀ ਦੂਰ ਗੁਲਾਮੀ। ਜੇ ਜੱਗ ਤੇ ਨਾ ਆਉਂਦੇ ਜੱਗ ਤੇ, ਹੋਣੀ ਨਹੀਂ ਸੀ ਦੂਰ ਗੁਲਾਮੀ। ਜੇ ਨਾ ਆਉਂਦੇ ਕਲਗੀਆਂ ਵਾਲੇ।